ਇਸ ਮੌਕੇ ਤੇ ਸੰਬੋਧਨ ਕਰਦੇ ਹੋਏ ਸਿਮਰਜੀਤ ਸਿੰਘ ਬੈਂਸ ਨੇ ਕਿਹਾ ਹੈ ਕਿ ਜਦੋਂ 26 ਜਨਵਰੀ ਨੂੰ ਕੇਂਦਰ ਸਰਕਾਰ ਦਾ ਤਾਂਡਵ ਵਰਤਿਆ ਗਿਆ ਤਾਂ ਕੇਂਦਰ ਸਰਕਾਰ ਦਾ ਪੰਜਾਬ ਦੇ ਲੋਕਾਂ ਨੂੰ ਅੱਤਵਾਦੀ, ਵੱਖਵਾਦੀ ਤੇ ਖਾਲਿਸਤਾਨ ਦੱਸਣਾ ਇੱਕ ਮਿੱਥੀ ਹੋਈ ਸਾਜ਼ਿਸ਼ ਦਾ ਹਿੱਸਾ ਸੀ। ਉਹਨਾਂ ਨੇ ਕਿਹਾ ਹੈ ਕਿ ਕਿਸਾਨ ਅੰਦੋਲਨ ਤੇ ਬੱਦਲ ਮੰਡਰਾਏ ਅਤੇ ਦਿੱਲੀ ਦੇ ਬਾਰਡਰ ਦਾ ਯੂਪੀ ਵਾਲਾ ਹਿੱਸਾ, ਉੱਥੇ ਕੇਂਦਰ ਤੇ ਸੂਬਾ ਸਰਕਾਰ ਦੀ ਪੁਲਿਸ ਨੇ ਮੋਰਚਾ ਲਾਉਣ ਦੇ ਆਦੇਸ਼ ਦੇ ਦਿੱਤੇ ਅਤੇ ਕਿਹਾ ਜਾ ਰਿਹਾ ਹੈ ਕਿ ਜੇਕਰ ਇਹ ਮੋਰਚਾ ਚੁੱਕਿਆ ਜਾਂਦਾ ਤਾਂ ਕਿਸਾਨ ਅੰਦੋਲਨ ਕਮਜ਼ੋਰ ਹੋ ਜਾਣਾ ਸੁਭਾਵਿਕ ਸੀ, ਪਰੰਤੂ ਕਿਸਾਨ ਆਗੂ rakesh tekat ਇੱਕ ਮਿਸਾਲ ਹੈ ਜਿਸ ਨੇ ਦਲੇਰੀ ਨਾਲ ਭਾਵੁਕ ਹੋ ਕੇ ਦਿੱਤੇ ਹੋਏ ਸੱਦੇ ਤੇ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਹੈ ਉਹ ਬਾਰਡਰ ਤੇ ਪੁੱਜੇ ਅਤੇ ਸਫਲਤਾ ਦੇ ਕੰਢੇ ਤੇ ਪੁੱਜੇ ਅੰਦੋਲਨ ਵਿੱਚ ਨਵੀਂ ਰੂਹ ਫੂਕ ਕੇ ਮੁੜ ਸਿਖਰਾਂ ਤੇ ਪਹੁੰਚਾ ਦਿੱਤਾ ਹੈ।
ਦਿੱਲੀ ਚੱਲੋ ਮੋਰਚਾ ਮੱਲੋ, ਫਤਿਹਗੜ੍ਹ ਸਾਹਿਬ, ਅੰਮ੍ਰਿਤਸਰ ਰਸਤੇ 'ਚ ਲੋਕਾਂ ਨੂੰ ਇਹ ਆਵਾਜ਼, ਇਹ ਹੋਕਾ, ਇਹ ਅਪੀਲ, ਜਿਹੜਾ ਕੇਂਦਰ ਦੀਆਂ ਸਾਜ਼ਿਸ਼ਾਂ ਅਫਵਾਹਾਂ ਕਾਰਨ ਥੋੜਾ ਜਿਹਾ ਜੋਸ਼ ਮੱਧਮ ਹੋਇਆ, ਉਹਨੂੰ ਮੱਧਮ ਨੂੰ ਹਟਾ ਕੇ ਪੂਰਾ ਜੋਸ਼ ਭਰਨ ਵਾਸਤੇ ਤੁਸੀਂ ਦੇਖਿਆ ਲਾ ਮਿਸਾਲ ਲੋਕਾਂ ਦਾ ਇਕੱਠ। ਮੈਂ ਵਚਨ ਲੈਂਦਾ ਆਇਆ ਹਰੇਕ ਬੰਦੇ ਕੋਲੋਂ, ਇਕੱਠ ਤੋਂ, ਕਿ ਇਹ ਅੰਦੋਲਨ ਇਤਿਹਾਸਕ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੇ ਕੋਈ ਦੁਨੀਆ ਦਾ ਵੱਡਾ ਅੰਦੋਲਨ, ਜਿਹੜਾ ਕੱਲਾ ਅੰਦੋਲਨ ਨਹੀਂ, ਜਨ ਅੰਦੋਲਨ ਨਹੀਂ, ਇੱਕ ਤੀਰਥ ਯਾਤਰਾ ਬਣ ਚੁੱਕਿਆ। ਜੇ ਤੁਸੀਂ ਇਸ ਕੱਲੇ ਅੰਨਦਾਤੇ ਦੇ ਅੰਦੋਲਨ ਨਹੀਂ, ਅੰਨ ਖਾਣ ਵਾਲੇ ਲੋਕਾਂ ਦਾ ਅੰਦੋਲਨ, ਨਿਆਂ ਪਸੰਦ ਲੋਕਾਂ ਦਾ ਅੰਦੋਲਨ, ਜੇ ਤੁਸੀਂ ਇਸ ਅੰਦੋਲਨ 'ਚ ਨਾ ਗਏ ਤੇ ਪਛਤਾਓਗੇ। ਤੁਹਾਡੀ ਆਉਣ ਵਾਲੀ ਪੀੜ੍ਹੀ ਪਛਤਾਏਗੀ, ਤੁਹਾਡੀ ਆਉਣ ਵਾਲੀ ਪੀੜ੍ਹੀ ਮਿਸ ਕਰੇਗੀ ਵੀ ਕਾਸ਼ ਮੇਰੇ ਮੰਮੀ ਡੈਡੀ, ਮੇਰੇ ਦਾਦਾ ਦਾਦੀ, ਨਾਨਾ ਨਾਨੀ, ਸਾਡੇ ਪਰਿਵਾਰ ਦੇ ਵਿੱਚੋਂ ਕੋਈ ਇਸ ਅੰਦੋਲਨ 'ਚ ਗਿਆ ਹੋਵੇ। ਸੋ ਅੱਜ ਮੈਨੂੰ ਇਉਂ ਮਹਿਸੂਸ ਹੋ ਰਿਹਾ ਸੀ, ਤਕਰੀਬਨ 80 ਕਿਲੋਮੀਟਰ ਸਫ਼ਰ ਕਰ ਚੁੱਕੇ ਹਾਂ, ਬਹੁਤ ਵੱਡਾ ਲੋਕਾਂ ਦੇ ਅੰਦਰ ਜੋਸ਼ ਜਿਹੜਾ ਮੱਧਮ ਪੈਂਦਾ ਜਾਪਦਾ ਸੀ, ਅੱਜ ਉਹ ਜੋਸ਼ ਪੂਰਨ ਰੂਪ ਦੇ ਵਿੱਚ ਇਸ ਗੱਲ ਦਾ ਗਵਾਹੀ ਤੇ ਵਚਨ ਦੇ ਰਿਹਾ ਕਿ ਅਸੀਂ ਇਸ ਅੰਦੋਲਨ ਦੇ ਵਿੱਚ ਆਪਣਾ ਪਰਿਵਾਰ, ਆਪਣੇ ਸੰਗੀ ਸਾਥੀ, ਆਪਣੇ ਦੋਸਤ ਮਿੱਤਰਾਂ ਨੂੰ ਲੈ ਕੇ ਇਸ ਅੰਦੋਲਨ ਨੂੰ ਤਾਕਤਵਰ ਕਰਾਂਗੇ।
ਲੁਧਿਆਣਾ ਤੋਂ ਬਿਊਰੋ ਰਿਪੋਰਟ, SMZ news.